ਸਾਰਿਆਂ ਨੂੰ ਜੀ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਹੁਣ ਮੈਂ ਬਣਾਉਣ ਲੱਗੀ ਹਾਂ ਆਪਦੇ ਵਾਸਤੇ ਇੱਕ ਕੱਪ ਚਾਹ। ਇਹਦੇ ਵਿੱਚ ਆਪਾਂ ਪਾ ਦੇ ਗੁਲਾਬ ਦੇ ਫੁੱਲ। ਸੁਕਾ ਕੇ ਰੱਖੇ ਹੋਏ ਆ, ਉਹ ਪਾਏ ਆ। ਥੋੜ੍ਹੀ ਜਿਹੀ ਚਾਹ, ਥੋੜ੍ਹੀ ਜਿਹੀ ਚੀਨੀ। ਲੌਂਗ ਇਲਾਇਚੀ ਇਹਦੇ ਵਿੱਚ ਕੁੱਟ ਕੇ ਪਾਈ ਹੋਈ ਆ। ਤੇ ਇੱਧਰ ਨਾ ਆਪਾਂ ਆਹ ਬੈਂਗਣ ਲਏ ਆ ਦੋ, ਤੇ ਆਪਾਂ ਅੱਜ ਇਹਦਾ ਭੜਥਾ ਬਣਾਉਣਾ। ਮੈਂ ਇਹਨਾਂ ਨੂੰ ਵੀ ਇੱਧਰਲੇ ਪਾਸੇ ਨਾ ਭੁੰਨ ਲੈਣੀ ਆ। ਅੱਜ ਆਪਾਂ ਭੜਥਾ ਬਣਾਵਾਂਗੇ। ਇਹ ਇਸ ਤਰ੍ਹਾਂ ਹੀ ਭੁੰਨੇ ਜਾਣਗੇ, ਆਪਾਂ ਨਾ ਇੱਦਾਂ ਹੀ ਭੁੰਨ ਲਾਂਗੇ। ਲਓ ਜੀ, ਆਪਣੀ ਚਾਹ ਬਣ ਕੇ ਹੋ ਗਈ ਤਿਆਰ ਤੇ ਆਪਾਂ ਨਾ ਇਹਨੂੰ ਪੁਣ ਲੈਂਦੇ ਆ। ਪੋਣਾ ਲੈ ਲੈਂਦੇ ਆ, ਪੋਣਾ ਲੈ ਲਾਂਗੇ। ਇਹ ਆਪਣੀ ਚਾਹ ਰੈਡੀ ਹੋ ਗਈ। ਇਹਨੂੰ ਮੈਂ ਚਾਹ ਨੂੰ ਇੱਧਰ ਰੱਖ ਲੈਂਦੀ ਹਾਂ ਤੇ ਇੱਧਰ ਵੀ ਇਹ ਵਾਲਾ ਜਿਹੜਾ ਬੈਂਗਣ ਆ, ਇਹਨੂੰ ਵੀ ਆਪਾਂ ਇਹਦੇ ਉੱਤੇ ਰੱਖ ਦਿੰਦੇ ਆ ਤੇ ਇਹ ਵੀ ਭੁੰਨਿਆ ਜਾਊਗਾ। ਇਸ ਤਰ੍ਹਾਂ ਕਰਕੇ ਨਾ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਬੈਂਗਣਾਂ ਨੂੰ। ਲਓ ਜੀ, ਆਪਣੇ ਨਾ ਇਹਦੇ ਭੁੰਨੇ ਗਏ ਬੈਂਗਣ। ਇੱਧਰਲਾ ਗੈਸ ਬੰਦ ਕਰ ਦਿੰਦੇ ਹਾਂ ਤੇ ਇੱਧਰਲਾ ਵੀ। ਇਹਨੂੰ ਨਾ ਹੁਣ ਆਪਾਂ ਇਸ ਤਰ੍ਹਾਂ ਹੀ ਇਹਦੇ ਉੱਤੋਂ ਲਾਹ ਲਾਂਗੇ। ਇਹਨੂੰ ਥੋੜ੍ਹਾ ਚਿਰ ਵਾਸਤੇ ਠੰਡਾ ਹੋਣ ਵਾਸਤੇ ਆਪਾਂ ਇੱਧਰ ਰੱਖ ਦਿੰਦੇ ਹਾਂ ਤੇ ਠੰਡੇ ਹੋ ਜਾਣਗੇ, ਉਸ ਤੋਂ ਬਾਅਦ ਆਪਾਂ ਫਿਰ ਇਹਨੂੰ ਕਰਦੇ ਹਾਂ। ਇੱਧਰ ਆਪਾਂ ਪਿਆਜ਼ ਛਿੱਲ ਲਏ ਤੇ ਇਹਨੂੰ ਵੀ ਮੈਂ ਕਟਿੰਗ ਕਰਕੇ ਰੱਖ ਲੈਣੀ ਆ। ਬਰੀਕ ਬਰੀਕ ਕੱਟਾਂਗੇ।
ਇਹ ਨਾ ਬਰੀਕ ਬਰੀਕ ਕੱਟੇ ਵਧੀਆ ਲੱਗਦੇ ਆ। ਕਾਫੀ ਲੋਕ ਭੜਥਾ ਉਬਾਲ ਕੇ ਬਣਾਉਂਦੇ ਆ, ਉਹਦਾ ਇੰਨਾ ਜ਼ਿਆਦਾ ਵਧੀਆ ਫਲੇਵਰ ਨਹੀਂ ਆਉਂਦਾ ਹੈਗਾ ਜਿਵੇਂ ਆਪਾਂ ਭੁੰਨ ਕੇ ਬਣਾਉਂਦੇ ਆ। ਅੱਗੇ ਪਹਿਲਾਂ ਤਾਂ ਆਪਾਂ ਆਪਣੇ ਪਹਿਲਾਂ ਜਿਹੜੇ ਵੱਡੇ ਬਜ਼ੁਰਗ ਹੁੰਦੇ ਸੀਗੇ, ਮੰਮੀਆਂ ਜਾਂ ਦਾਦੀਆਂ ਸੀਗੀਆਂ, ਉਹ ਆਪਣੇ ਜ਼ਿਆਦਾ ਤੰਦੂਰ ਤਪਾਇਆ ਹੁੰਦਾ ਸੀ ਤੇ ਉਹਦੇ ਵਿੱਚ ਬੈਂਗਣ ਰੱਖ ਦਿੰਦੀਆਂ ਸੀ ਤੇ ਉਹ ਭੁੱਜ ਜਾਂਦੇ ਸੀਗੇ ਤੇ ਪਿਆਜ਼ ਕੱਟੇ ਤੇ ਚਲੋ ਤੜਕਾ ਲਾਇਆ ਤੇ ਵਧੀਆ ਬਣ ਜਾਂਦੇ ਸੀ। ਹੁਣ ਆਪਣੇ ਕੋਲੇ ਚੁੱਲ੍ਹੇ 'ਚ ਅੱਗ ਮਚਾਉਣ ਵਾਲਾ ਤਾਂ ਉਹ ਸਿਸਟਮ ਹੈ ਨਹੀਂ ਗਾ। ਆਪਾਂ ਨਾ ਗੈਸ ਦੇ ਉੱਤੇ ਕਰ ਲਏ। ਵੈਸੇ ਤਾਂ ਗੈਸ ਦੇ ਉੱਤੇ ਨਹੀਂ ਕਰਨਾ ਚਾਹੀਦਾ ਗਾ। ਮੈਂ ਰੋਟੀ ਰਾਟੀ ਤਾਂ ਨਹੀਂ ਕਦੇ ਵੀ ਸੇਕੀ ਹੈਗੀ, ਬਹੁਤ ਘੱਟ ਕਿਤੇ ਭਲਾ ਸੇਕੀ ਹੋਵੇ, ਨਹੀਂ ਮੈਂ ਨਹੀਂ, ਅਸੀਂ ਕਦੇ ਸ਼ੁਰੂ ਤੋਂ ਹੀ ਨਹੀਂ ਸੇਕੀ ਰੋਟੀ ਚੁੱਲ੍ਹੇ ਦੇ ਉੱਤੇ, ਤੇ ਇਹਦੇ ਉੱਤੇ ਹੀ ਬਣਾਉਂਦੇ ਆ ਬਸ, ਉੱਪਰ ਹੀ ਉਹਦੇ ਉੱਤੇ ਤਵੇ ਦੇ ਉੱਤੇ ਮੈਂ ਸੇਕਦੀ ਹੁੰਦੀ ਆ। ਤੇ ਇਹ ਜਿਹੜਾ ਹੈਗੇ ਆ ਬੈਂਗਣ ਵਗੈਰਾ, ਇਹ ਜ਼ਰੂਰ ਭੁੰਨੇ ਜਾਂਦੇ ਆ ਫਿਰ, ਨਹੀਂ ਤਾਂ ਆਪਾਂ ਬਸ ਇਸ ਤਰ੍ਹਾਂ ਹੀ ਬਣਾਉਂਦੇ ਆ। ਇਸ ਤਰ੍ਹਾਂ ਬਰੀਕ ਬਰੀਕ ਕੱਟ ਲਾ ਕੇ ਵਧੀਆ ਟੇਸਟੀ ਬਣਦਾ ਇਹ ਭੜਥਾ। ਜੇ ਤੰਦੂਰ ਦੀਆਂ ਰੋਟੀਆਂ ਹੋਣ ਫਿਰ ਤਾਂ ਬਹੁਤ ਜ਼ਿਆਦਾ, ਫਿਰ ਤਾਂ ਬਾਹਲਾ ਵਧੀਆ ਲੱਗਦਾ। ਆ ਵੀ ਆਪਾਂ ਇਸੇ ਤਰ੍ਹਾਂ ਹੀ ਸਾਰੇ ਕੱਟ, ਆਪਾਂ ਨਾ ਆਹ ਬੈਂਗਣ ਸਾਰੇ ਇਹ ਸਾਫ਼ ਕਰ ਲਏ, ਸਾਫ਼ ਕਰਕੇ ਉੱਤੋਂ ਤੇ ਹੁਣ ਆਪਾਂ ਇਹ 'ਚ ਵੇਖ ਲਿਆ ਵੀ ਵਿੱਚ ਨਾ ਕੋਈ ਸੁੰਡ ਸੰਡ ਤਾਂ ਨਹੀਂ ਹੈਗਾ, ਕਿਉਂਕਿ ਮੌਸਮ ਬਾਰਿਸ਼ਾਂ ਦਾ ਤੇ ਕਈ ਵਾਰੀ ਪਤਾ ਨਹੀਂ ਹੁੰਦਾ ਗਾ। ਇਹ ਜ਼ਰੂਰ ਵੇਖਣਾ ਚਾਹੀਦਾ ਕੋਈ ਵਿੱਚ ਕੀੜਾ ਵਗੈਰਾ ਤਾਂ ਨਹੀਂ ਹੈਗਾ। ਪਹਿਲਾਂ ਵੈਸੇ ਆਪਾਂ ਤਾਂ ਲਏ ਤਾਂ ਵੇਖ ਕੇ ਸਾਫ਼ ਚੰਗੀ ਤਰ੍ਹਾਂ ਸੀ, ਪਰ ਫਿਰ ਵੀ ਇਸ ਤਰ੍ਹਾਂ ਹੁੰਦਾ ਕਿ ਆਪਾਂ ਵੇਖ ਲਈਏ ਵੀ ਇਹਦੇ ਵਿੱਚ ਕੋਈ ਕੀੜਾ ਨਾ ਹੋਵੇ। ਇਸੇ ਤਰ੍ਹਾਂ ਆਪਾਂ ਮੈਸ਼ ਕਰ ਲਿਆ। ਲਓ ਜੀ, ਆਪਣਾ ਨਾ ਇਹ ਸਾਰਾ ਮੈਸ਼ ਹੋ ਗਿਆ। ਆਪਾਂ ਇੱਧਰ ਕੜਾਹੀ ਧਰ ਲਈ ਤੇ ਕੜਾਹੀ ਦੇ ਵਿੱਚ ਨਾ ਆਪਾਂ ਸਰ੍ਹੋਂ ਦਾ ਤੇਲ ਪਾ ਲਿਆ ਇੱਕ ਕੜਛੀ, ਤੇ ਇਹਨੂੰ ਆਪਾਂ ਗਰਮ ਕਰਕੇ ਨਾ ਥੋੜ੍ਹਾ ਠੰਡਾ ਕਰ ਲਿਆ ਸੀਗਾ ਮੈਂ। ਜਦੋਂ ਆਪਾਂ ਇਹ ਬੈਂਗਣ ਕਰਦੇ ਸੀ ਨਾ, ਉਦੋਂ ਆਪਾਂ ਇਹਨੂੰ ਥੋੜ੍ਹਾ ਠੰਡਾ ਕਰ ਲਿਆ ਸੀਗਾ। ਹੁਣ ਆਪਾਂ ਫੇਰ ਦੁਬਾਰਾ ਗੈਸ ਜਲਾ ਲੈਂਦੇ ਆ। ਇਹ ਮੈਂ ਤਾਂ ਠੰਡਾ ਕਰ ਲੈਂਦੀ ਆ ਕਿ ਨਾ ਫਿਰ ਆਪਾਂ ਜਿਹੜਾ ਵਿੱਚ ਜੀਰਾ ਵਗੈਰਾ ਤੇ ਸਾਰਾ ਪਾਉਂਦੇ ਆ ਤੇ ਉਹ ਇੱਕਦਮ ਮੱਚ ਜਾਂਦਾ, ਤੇ ਆਪਾਂ ਨੂੰ ਇਹਦਾ ਵੇਖੀਏ ਜਿਹੜਾ ਕੌੜਾਪਣ ਉਹ ਵੀ ਕੱਢਣਾ ਜ਼ਰੂਰੀ ਹੁੰਦਾ। ਇਹ ਆਪਾਂ ਹਿੰਗ ਪਾ ਲਈ, ਥੋੜ੍ਹਾ ਜਿਹਾ ਆਪਾਂ ਜੀਰਾ ਪਾ ਲਿਆ।
ਇਹ ਆਪਾਂ ਤਿੰਨ ਪਿਆਜ਼ ਲਏ ਆ, ਇਹ ਇੱਕ ਵੱਡੀ ਹਰੀ ਮਿਰਚ ਲਈ ਆ, ਜਿਹੜੀਆਂ ਮੋਟੀਆਂ ਵਾਲੀਆਂ ਆਉਂਦੀਆਂ ਨਾ, ਏਡੀ ਏਡੀ ਮੋਟੀਆਂ ਆਉਂਦੀਆਂ, ਇਹ ਉਹ ਵਾਲੀ ਮਿਰਚ ਆ, ਕੌੜੀ ਨਹੀਂ ਹੁੰਦੀ ਗੀ। ਤੇ ਇਹ ਇੱਕ ਆਪਾਂ ਟਮਾਟਰ ਪਾਇਆ। ਇਹ ਟਮਾਟਰ ਪਹਿਲਾਂ ਪਾ ਲੈਂਦੇ ਹਾਂ, ਕਿਉਂਕਿ ਨਾ ਮੇਰਾ ਬੇਟੇ ਨੂੰ ਟਮਾਟਰ ਸਵਾਦ ਨਹੀਂ ਲੱਗਦਾ ਗਾ, ਤੇ ਉਹ ਆਪਾਂ ਪਹਿਲਾਂ ਪਾ ਲੈਂਦੇ ਹਾਂ ਤੇ ਉਹ ਫਿਰ ਨਾ ਵਿੱਚ ਹੀ ਉਹ ਮੈਸ਼ ਹੋ ਜਾਊਗਾ। ਇਸ ਕਰਕੇ ਨਾਲੇ ਤਾਂ ਟਮਾਟਰ ਖਾ ਲਊਗਾ, ਹਰ ਫਲੇਵਰ ਉਹਨੂੰ ਮਿਲ ਜੂਗਾ ਤੇ ਨਾਲੇ ਉਹਨੂੰ ਪਤਾ ਨਹੀਂ ਲੱਗਣਾ ਗਾ। ਨਾਲ ਹੀ ਆਪਾਂ ਇਹ ਹਰੀ ਮਿਰਚ ਪਾ ਦਿਆਂਗੇ, ਇਹਨੂੰ ਵੀ ਥੋੜ੍ਹਾ ਸੌਟੇ ਕਰ ਲੈਂਦੇ ਹਾਂ। ਤੇ ਇਹ ਆਪਾਂ ਨਾ ਅਦਰਕ ਤੇ ਲਸਣ ਦਾ ਪੇਸਟ ਬਣਾਇਆ, ਇਹ ਮੈਂ 1 ਚਮਚ ਪਾ ਲੂੰਗੀ ਅਦਰਕ ਲਸਣ ਦਾ ਪੇਸਟ। ਇਹ ਮੈਂ ਬਣਾ ਕੇ ਕੁੱਟ ਕੇ ਨਾ ਫਰਿੱਜ 'ਚ ਰੱਖਿਆ ਹੋਇਆ, ਕਿਉਂਕਿ ਬੱਚੇ ਜਦੋਂ ਸੁਬਾਹ ਇਹਨਾਂ ਨੂੰ ਮੈਂ ਸਬਜ਼ੀ ਬਣਾ ਕੇ ਦਿੰਦੀ ਹਾਂ ਨਾ, ਤੇ ਉਹਨਾਂ ਨੂੰ ਜੇ ਅਦਰਕ ਤੇ ਜਾਂ ਲਸਣ ਉਹਨਾਂ ਦੇ ਮੂੰਹ 'ਚ ਆਉਂਦਾ, ਉਹ ਫਿਰ ਉਹਨੂੰ ਕੱਢ ਕੱਢ ਕੇ ਰੱਖੀ ਜਾਂਦੇ ਆ ਸਾਈਡ ਤੇ। ਤੇ ਉਹ ਫਿਰ ਇਸ ਕਰਕੇ ਇਹਦੇ ਮੈਂ ਨਾ ਪੇਸਟ ਬਣਾ ਕੇ ਰੱਖ ਲਿਆ। ਪੇਸਟ ਵਾਲੇ ਦਾ ਉਹਨਾਂ ਨੂੰ ਪਤਾ ਨਹੀਂ ਲੱਗਦਾ ਗਾ, ਦੂਸਰਾ ਫਿਰ ਉਹ ਵੇਖ ਵੇਖ ਕੇ ਕੱਢੀ ਜਾਂਦੇ ਬੈਠੇ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦਿੰਦੇ ਹਾਂ। ਜਿਹੜੀ ਚੀਜ਼ ਬੱਚੇ ਨਹੀਂ ਨਾ ਖਾਂਦੇ, ਉਹਨੂੰ ਇਸ ਤਰ੍ਹਾਂ ਕਹਿ ਦਿਓ ਕਿ ਅਸੀਂ ਪਾਉਂਦੇ ਨਹੀਂ ਹੈਗੇ, ਉਹਨੂੰ ਹੋਰ ਤਰੀਕੇ ਨਾਲ ਉਹਨਾਂ ਨੂੰ ਤੁਸੀਂ ਦੇ ਸਕਦੇ ਆ। ਜਿਵੇਂ ਹੁਣ ਕੱਦੂ ਆ, ਕਈ ਵਾਰੀ ਤਾਂ ਹੁਣ ਕੀ ਨਾਮ ਦੁੱਧ ਵਾਲੇ ਕੱਦੂ ਦੀ ਸਬਜ਼ੀ ਵੀ ਖਾ ਲੈਂਦੇ ਆ, ਹੋਰ ਵੀ। ਹੁਣ ਕੱਦੂ ਹੈਗੇ ਆ, ਜਦੋਂ ਆਉਂਦੇ ਆ ਕਈ ਵਾਰੀ ਆਪਾਂ ਨੂੰ, ਕਈ ਵਾਰੀ ਆਂਢ ਗੁਆਂਢ ਵੀ ਫੜਾ ਜਾਂਦੇ ਆ, ਤੇ ਫਿਰ ਬੱਚਿਆਂ ਨੂੰ ਇਸ ਤਰ੍ਹਾਂ ਹੁੰਦਾ ਕਿ ਅਸੀਂ ਅੱਜ ਨਹੀਂ ਕੱਦੂ ਖਾਣਾ। ਤਾਂ ਫਿਰ ਮੈਂ ਇਹਨਾਂ ਨੂੰ ਕਦੇ ਕੋਫਤੇ ਬਣਾ ਤੇ ਜਾਂ ਬੇਸਣ ਵਾਲੀ ਜਿਹੜੀ ਉੱਦੇ ਆਪਾਂ ਸਬਜ਼ੀ ਬਣਾ ਕੇ ਦਿੱਤੀ ਸੀ, ਉਹ ਬਹੁਤ ਟੇਸਟੀ ਲੱਗਦੀ। ਉਹ ਕਈ ਵਾਰੀ ਸਕੂਲ ਵੀ ਲੈ ਕੇ ਜਾਂਦੇ ਹੁੰਦੇ ਆ। ਤੇ ਉਹ ਕੱਦੂ ਲੈ ਲਓ, ਆਲੂ ਲੈ ਲਓ, ਉਹਨੂੰ ਪਹਿਲਾਂ ਰਿੰਨ੍ਹ ਕੇ ਫਿਰ ਉਹਦੇ ਵਿੱਚ ਬੇਸਣ ਪਾ ਕੇ ਅਲੱਗ-ਅਲੱਗ ਤਰ੍ਹਾਂ ਦੇ ਫਲੇਵਰਾਂ ਵਾਲੀਆਂ ਸਬਜ਼ੀਆਂ ਬਣ ਜਾਂਦੀਆਂ। ਥੋੜ੍ਹਾ ਜਿਹਾ ਬੱਚੇ ਨੂੰ ਬਸ ਆਪਾਂ ਨੂੰ ਇਹ ਹੁੰਦਾ, ਆਪਾਂ ਨੂੰ ਮਾਵਾਂ ਨੂੰ ਇਹ ਹੋਵੇ ਵੀ ਹਾਂ, ਅਸੀਂ ਬੱਚੇ ਨੂੰ ਖਵਾਉਣਾ। ਤੇ ਆਪਾਂ ਇਹ ਤਾਂ ਨਹੀਂ ਹੈਗਾ ਕਿ ਵੀ ਬੱਚੇ ਤਾਂ ਖਾਂਦੇ ਨਹੀਂ, ਬੱਚੇ ਤਾਂ ਬਹੁਤ ਨਖਰੇ ਕਰਦੇ ਆ ਖਾਣ ਲੱਗੇ। ਤੇ ਆਪਾਂ ਬੱਚਿਆਂ ਨੂੰ ਕੁਛ ਨਾ ਕੁਛ ਤਾਂ ਦੇਣਾ ਹੀ ਹੁੰਦਾ। ਆਪਾਂ ਨਾ ਇਸ ਤਰ੍ਹਾਂ ਹੀ ਇਹਨੂੰ ਪਿਆਜ਼ ਨੂੰ ਭੁੰਨ ਲੈਂਦੇ ਆ। ਆਪਣੇ ਪਿਆਜ਼ ਭੁੰਨੇ ਗਏ, ਆਹ ਦੇਖੋ ਇਸ ਤਰ੍ਹਾਂ। ਆਪਾਂ ਬਹੁਤ ਜ਼ਿਆਦਾ ਇਹਨੂੰ ਮਚਾਉਣਾ ਨਹੀਂ ਹੈਗਾ, ਬਸ ਇਹਨਾਂ ਦਾ ਕੱਚਾਪਣ ਕੱਢ ਕੇ ਤੇ ਥੋੜ੍ਹਾ ਜਿਹਾ ਹੋਰ ਭੁੰਨਣਾ ਬਸ। ਤੇ ਹੁਣ ਆਪਾਂ ਨਾ ਇਹਦੇ ਵਿੱਚ ਇਹ ਨਮਕ, ਮਿਰਚ, ਹਲਦੀ ਤੇ ਮਸਾਲਾ, ਇਹ ਸਾਰਾ ਇਹ ਪਾ ਦਿਆਂਗੇ ਵਿੱਚ।
ਮੈਂ ਨਾ ਥੋੜ੍ਹਾ ਜਿਹਾ ਜਿਹੜਾ ਹੈਗਾ ਤੇਲ ਜਾਂ ਘਿਓ ਕੁਛ ਵੀ ਪਾਉਣਾ, ਉਹ ਬਹੁਤ ਘੱਟ ਪਾਉਂਦੀ ਹੁੰਦੀ ਸਬਜ਼ੀ 'ਚ, ਕਿਉਂਕਿ ਬੱਚਿਆਂ ਨੂੰ ਆਪਾਂ ਦੇਸੀ ਘਿਓ ਜਾਂ ਮੱਖਣ ਵਗੈਰਾ ਆਪਾਂ ਦਿੰਦੇ ਹਾਂ ਉੱਪਰ ਦੀ, ਤੇ ਫਿਰ ਇਹਦੇ ਵਿੱਚ ਸਬਜ਼ੀ 'ਚ ਬਹੁਤ ਘੱਟ ਪਾਉਂਦੀ। ਕਿਸੇ ਕਿਸੇ ਸਬਜ਼ੀ 'ਚ ਥੋੜ੍ਹਾ ਜਿਹਾ ਵੱਧ ਪੈ ਜਾਂਦਾ, ਅਦਰਵਾਇਜ਼ ਮੈਂ ਬਹੁਤ ਘੱਟ ਪਾਉਂਦੀ ਹੁੰਦੀ ਹਾਂ। ਲਓ ਜੀ, ਇਹ ਆਪਣਾ ਜਿਹੜਾ ਹੈਗਾ ਨਮਕ ਮਿਰਚ, ਇਹ ਵੀ ਵਧੀਆ ਵਿੱਚ ਰਸ ਗਿਆ ਤੇ ਹੁਣ ਆਪਾਂ ਇਹ ਪਾ ਦਿਆਂਗੇ ਬੈਂਗਣ ਜਿਹੜੇ ਭੜਥਾ ਬਣਾਇਆ ਆਪਾਂ। ਭੜਥੇ ਤਾਂ ਅਲੱਗ-ਅਲੱਗ ਫਲੇਵਰ 'ਚ ਬਹੁਤ ਤਰ੍ਹਾਂ ਦੇ ਬਣਦੇ ਆ। ਲੌਕੀ ਦਾ ਭੜਥਾ ਤੇ ਇਹਦਾ ਆਲੂ ਦਾ, ਹੋਰ ਕਈ ਤਰ੍ਹਾਂ ਦੇ ਬਣ ਜਾਂਦੇ ਭੜਥੇ। ਲਓ ਜੀ, ਹੁਣ ਆਪਾਂ ਇਹਨੂੰ ਨਾ 5 ਤੋਂ 7 ਮਿੰਟ ਵਾਸਤੇ ਇਹਨੂੰ ਢੱਕ ਦਿਆਂਗੇ ਤੇ ਫਲੇਮ ਥੋੜ੍ਹੀ ਜਿਹੀ ਘੱਟ ਰੱਖਾਂਗੇ। 5-4 ਮਿੰਟ ਦੇ ਵਿੱਚ ਹੀ ਇਹ ਬਣ ਜਾਊਗਾ। ਲੋ ਜੀ, ਆਪਣੀ ਨਾ ਸਬਜ਼ੀ ਬਣ ਕੇ ਨਾ ਰੈਡੀ ਹੋ ਗਈ ਤੇ ਆਪਾਂ ਗੈਸ ਬੰਦ ਕਰ ਦਿੰਨੇ ਆ। ਕੁੱਤਾ ਭੌਂਕਣ ਲੱਗ ਗਿਆ, ਕੋਈ ਆ ਗਿਆ ਹੋਣਾ ਘਰ। ਲਓ ਜੀ, ਇੱਧਰ ਆਪਾਂ ਤਵਾ ਰੱਖ ਲਿਆ ਤੇ ਨਾਲ ਦੀ ਨਾਲ ਨਾ ਹੁਣ ਆਪਾਂ ਫੁਲਕਾ ਵੀ ਲਾਹ ਲੈਂਦੇ ਆ। ਗਰਮੀ ਬਹੁਤ ਜ਼ਿਆਦਾ ਹੈ, ਸਾਡੇ ਤਾਂ ਮੀਂਹ ਨਹੀਂ ਪਿਆ। ਗਰਮੀ 'ਚ ਵਲੌਗ ਬਣਾਉਣ ਨੂੰ ਵੀ ਨਹੀਂ ਜੀ ਕਰਦਾ ਗਾ। ਇਸੇ ਤਰ੍ਹਾਂ ਹੀ ਨਾ ਆਪਾਂ ਇੱਕ ਇੱਕ ਕਰਕੇ ਬਸ ਫੁਲਕੇ ਲਾਹ ਲੈਂਦੇ ਹਾਂ। ਸ਼ਾਮ ਨੂੰ ਤਾਂ ਹਲਕਾ ਜਿਹਾ ਹੋ ਜਾਂਦਾ ਖਾਣ ਨੂੰ। ਭੜਥਾ ਵੀ ਹਲਕੀ ਜਿਹੀ ਡਾਈਟ ਹੀ ਆ। ਕਈਆਂ ਪਾਸੇ ਤਾਂ ਕਾਫੀ ਮੀਂਹ ਪਈ ਜਾਂਦਾ, ਸਾਡੇ ਨਹੀਂ ਪਿਆ ਮੀਂਹ। ਹੁਣ ਤਾਂ ਨਾ ਬਹੁਤ ਜ਼ਿਆਦਾ ਗਰਮੀ ਆ। ਅੱਜ ਥੋੜ੍ਹੀ ਜਿਹੀ ਹਵਾ ਵਗਦੀ ਸੀਗੀ। ਹੁੰਮਸ ਹੋ ਜਾਂਦੀ ਹੈ।
ਲੋ ਜੀ, ਆਪਾਂ ਨਾ ਇਸੇ ਤਰ੍ਹਾਂ ਇੱਕ ਇੱਕ ਕਰਕੇ ਸਾਰੇ ਰੋਟੀਆਂ ਲਾਹ ਲਾਂਗੇ। ਲੋ ਜੀ, ਆਪਣੇ ਨਾ ਸਾਰੀਆਂ ਰੋਟੀਆਂ ਲਹਿ ਗਈਆਂ। ਤੇ ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ 'ਚ।